ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ? ਤਰੀਕ ਹੋ ਚੁੱਕੀ ਹੈ ਜੀ 17 ਦਸੰਬਰ 2024। ਦਿਨ ਦੇ ਵੇਲੇ ਪੰਜਾਬ ਦੇ ਕਾਫੀ ਹਿੱਸਿਆਂ ਵਿੱਚ ਹਲਕਾ ਦਰਮਿਆਨਾ ਧੁੰਦ ਦਾ ਮਾਹੌਲ ਰਿਹਾ, ਪਰ ਧੁੱਪ ਵੀ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਠਾਕ ਬਣੇ ਹੋਏ ਨੇ, ਠੰਡ ਵੀ ਠੀਕ ਠਾਕ ਹੈ, ਕੋਹਰੇ ਦੀ ਮਾਤਰਾ ਵੀ ਫਿਲਹਾਲ ਘੱਟ ਹੀ ਹੈ ਤੇ ਓਵਰਆਲ ਤਾਪਮਾਨ ਵੀ ਜਿਹੜੇ ਠੀਕ ਠਾਕ ਪੰਜਾਬ ਦੇ ਇਸ ਟਾਈਮ ਬਣੇ ਹੋਏ ਨੇ। ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਫਿਲਹਾਲ ਕੋਈ ਵੱਡਾ ਸਿਸਟਮ ਪੰਜਾਬ ਵਿੱਚ ਅੱਜ ਰਾਤ ਬਣਦਾ ਦਿਖਾਈ ਨਹੀਂ ਦੇ ਰਿਹਾ। ਤੁਸੀਂ ਆਪਣੇ ਇਲਾਕੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਿਓ। ਚੈਨਲ ਤੇ ਨਵੇਂ ਹੋ, YouTube Wale Farmer ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ, ਜਾਣਕਾਰੀ ਲੈ ਕੇ ਤੁਸੀਂ ਲਾਹੇਵੰਦ ਹੋ ਸਕੋ। ਤਾਪਮਾਨ ਦੀ ਗੱਲ ਕਰ ਲੈਂਦੇ ਹਾਂ ਤਾਂ ਇਸ ਸਮੇਂ ਲਗਭਗ ਸ਼ਾਮ ਦੇ 6 ਵੱਜਣ ਵਾਲੇ ਨੇ, ਤਾਪਮਾਨ 15 ਡਿਗਰੀ ਦੇ ਕਰੀਬ ਆ ਚੁੱਕਿਆ ਹੈ। ਰਾਤ ਹੁੰਦੇ ਹੁੰਦੇ 10-11 ਵਜੇ ਦੇ ਕਰੀਬ ਤਾਪਮਾਨ 15 ਡਿਗਰੀ ਤੋਂ ਥੱਲੇ ਆ ਜਾਣਗੇ, 10-11 ਡਿਗਰੀ ਤੱਕ ਆ ਜਾਣਗੇ ਅਤੇ ਸਵੇਰ ਵੇਲੇ ਤੱਕ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜੇ ਨੇ ਉਹ 2-3 ਡਿਗਰੀ ਤੱਕ ਹੀ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇਣਗੇ, ਜੋ ਕਿ ਹੁਣ ਆਮ ਹੋ ਚੁੱਕਿਆ ਹੈ। ਇੰਨੇ ਦਿਨਾਂ ਤੋਂ ਲਗਾਤਾਰ ਤਾਪਮਾਨ ਇਸੇ ਤੇ ਸਟੇਬਲ ਬਣਿਆ ਹੋਇਆ ਹੈ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ, ਮੌਸਮ ਵਿਭਾਗ ਦੇ ਜਾਰੀ ਅਲਰਟ ਇਹ ਕਹਿੰਦੇ ਨੇ ਕਿ ਕੱਲ੍ਹ ਤੋਂ ਹਲਕੀ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤੇ ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਜਿਹੜੇ ਕਿਸਾਨਾਂ ਨੇ ਖਾਦ ਲਗਾਉਣੀ ਹੈ, ਸਪਰੇਹਾਂ ਕਰਨੀਆਂ ਨੇ, ਉਹ ਬੜੀ ਆਸਾਨੀ ਨਾਲ ਆਉਂਦੇ ਦਿਨਾਂ ਵਿੱਚ ਕਰ ਸਕਦੇ ਨੇ, ਪਾਣੀ ਵਗੈਰਾ ਦੇ ਸਕਦੇ ਨੇ। ਕਣਕ ਨੂੰ ਹੁਣ ਆਪਣੇ ਹਿਸਾਬ ਨਾਲ ਤੁਸੀਂ ਖਾਦ ਵਗੈਰਾ ਲਗਾ ਕੇ, ਪਾਣੀ ਵਗੈਰਾ ਲਗਾ ਕੇ ਸਹੀ ਤਰੀਕੇ ਨਾਲ ਉਸਦੀ ਪਾਲਣ ਪੋਸ਼ਣ ਕਰ ਸਕਦੇ ਹੋ। ਗੱਲ ਕਰ ਲੈਂਦੇ ਆ ਜੀ ਧੁੰਦ ਜਾਂ ਕੋਹਰੇ ਦੇ ਅਲਰਟ ਦੀ। ਧੁੰਦ ਦੇ ਥੋੜ੍ਹੇ ਬਹੁਤੇ ਅਲਰਟ ਜਾਰੀ ਹੋਏ ਨੇ, ਕੋਹਰੇ ਦੇ ਅਲਰਟ 5 ਤੋਂ 10% ਨੇ। ਕਿਸੇ ਕਿਸੇ ਇਲਾਕੇ ਵਿੱਚ ਕੋਹਰਾ ਦੇਖਣ ਨੂੰ ਮਿਲ ਰਿਹਾ। ਹਜੇ ਉਨਾ ਜ਼ਿਆਦਾ ਕੋਹਰੇ ਦੀ ਸੰਭਾਵਨਾ ਹਜੇ ਪੰਜਾਬ ਦੇ ਵਿੱਚ ਨਹੀਂ ਬਣੀ। ਜਿਵੇਂ ਹੀ ਕੋਈ ਕੋਹਰੇ ਦਾ ਅਲਰਟ ਜਾਂ ਕੋਈ ਸ਼ੀਤ ਲਹਿਰ ਦਾ ਅਲਰਟ ਜਾਰੀ ਹੁੰਦਾ ਤਾਂ ਉਹ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਫਿਲਹਾਲ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਸ਼ੀਤ ਲਹਿਰ ਜਿਹੜਾ ਲਗਾਤਾਰ ਜਾਰੀ ਹੋਇਆ ਸੀ, ਉਹ 20 ਦਸੰਬਰ ਤੱਕ ਜਾਰੀ ਹੈ। ਇਹਦੇ ਵਿੱਚ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਪਹੁੰਚਦੀ ਕਰਾਂਗੇ। ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਜਾਂਦੇ ਹੋ, ਬੈਲ ਆਈਕਨ ਨੂੰ ਪ੍ਰੈਸ ਕਰ ਦਿੰਦੇ ਹੋ ਤੇ ਨੋਟੀਫਿਕੇਸ਼ਨ ਤੁਹਾਨੂੰ ਵੀਡੀਓ ਅਪਲੋਡ ਹੁੰਦੇ ਸਾਰ ਹੀ ਮਿਲ ਜਾਵੇਗਾ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਅਗਲੀ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੁੰਦੇ ਆ। ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।